ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਜਿਹੜਾ ਡਿਬਰੂਗੜ੍ਹ ਵਾਲਾ ਇੱਕ ਲੁੱਚਾ ਸਾਧ, ਜਿਹਨੂੰ ਤੁਸੀਂ ਅੰਮ੍ਰਿਤਪਾਲ ਕਹਿੰਦੇ ਹੋ ਤੇ ਅਸੀਂ ਜਿਹਨੂੰ ਮੂਤਪਾਲ ਕਹਿੰਦੇ ਆ, ਉਹਦੀ ਹੁਣ ਮਾਂ ਖੁਆਬ ਲੈ ਰਹੀ ਹੈ ਚੁਣਾਵ ਲੜਨ ਦੇ। ਹੁਣ ਸਾਡੇ ਪੰਜਾਬ ਦੇ ਲੋਕ ਕਿੰਨੇ ਕੁ ਸਿਆਣੇ ਆ, ਹੁਣ ਇਹ ਅਸੀਂ ਦੇਖਣਾ ਹੈ ਕਿ ਕਿੰਨੇ ਕੁ ਲੋਕ ਉਹਨੂੰ ਵੋਟਾਂ ਪਾਉਣਗੇ। ਦੇਖੋ, ਤੁਸੀਂ ਕਹਿੰਦੇ ਹੋ ਕਿ ਰਾਮ ਰਹੀਮ ਇੱਕ ਗੰਦਾ ਬੰਦਾ ਹੈ, ਸਰਸੇ ਦੇ ਡੇਰੇ ਵਾਲਾ, ਠੀਕ ਹੈ, ਉਹਨੇ ਇੰਨੇ ਔਰਤਾਂ ਦੇ ਸ਼ੋਸ਼ਣ ਕੀਤੇ, ਸੱਚ ਹੈ, ਬਹੁਤ ਔਰਤਾਂ ਦੇ ਸ਼ੋਸ਼ਣ ਕੀਤੇ, ਉਸ ਤੋਂ ਬਾਅਦ ਵੀ ਪਰੋਲ ਤੇ ਬਾਹਰ ਘੁੰਮਦਾ। ਉਹ ਤੋਂ ਸ਼ੋਸ਼ਣ ਕਰਵਾਏ ਕਿਹਨੇ? ਤੁਹਾਡੇ ਵਰਗੇ ਲੋਕਾਂ ਨੇ, ਜੋ ਤੁਹਾਡੇ ਵਰਗੇ ਲੋਕ ਝੋਲਾ ਚੱਕ ਕੇ ਇਹੋ ਜਿਹੇ ਬਾਬੇ ਦੇ ਮਗਰ ਤੁਰਦੇ ਆ। ਹੁਣ ਜਿਹੜਾ ਡਿਬਰੂਗੜ੍ਹ 'ਚ ਬੈਠਾ ਹੋਇਆ, ਇਹਦੇ ਟੈਂਡਰ ਤੇ ਉਹ ਕਿੰਨੀ ਗੰਦੀ ਅਸ਼ਲੀਲ ਲੁੱਚੀ ਚੈਟ ਫੜੀ ਗਈ ਹੈ। ਇਹਦੀਆਂ ਮੈਂ ਨਾਂ ਨਹੀਂ ਲੈਣਾ ਚਾਹੁੰਦੀ ਸੀ, ਇਹਦੀਆਂ ਲੁੱਚੀਆਂ ਵੀਡੀਓ ਗਲਤ ਕੰਮ ਕਰਦੇ ਦੀਆਂ, ਜੋ ਦੋ ਹਜ਼ਾਰ ਸਤਾਈ ਚ ਲਾਂਚ ਹੋਣਗੀਆਂ, I don't know ਉਦੋਂ ਕਿਉਂ ਹੋਣਗੀਆਂ, ਪਰ ਆ ਗਈਆਂ ਸਾਰਿਆਂ ਕੋਲ। ਐਸਾ ਇੱਕ ਲੁੱਚਾ ਬੰਦਾ ਜੋ ਆਪਣੇ ਪ੍ਰਾਈਵੇਟ ਪਾਰਟ ਦੀਆਂ ਗੱਲਾਂ ਕਰ ਰਿਹਾ, ਉਹਦਾ ਸਾਈਜ਼ ਦੱਸ ਰਿਹਾ ਕੁੜੀਆਂ ਨੂੰ, ਆਪਣੀ ਮਾਂ ਭਰਜਾਈ ਸਭ ਦੇ ਬਾਰੇ ਗੰਦ ਪਾ ਰਿਹਾ। ਵਿਆਹਿਆ ਵਰਿਆ ਹੋਣ ਤੋਂ ਬਾਅਦ ਵੀ ਜੋ ਇੰਨੀਆਂ ਕੁੜੀਆਂ ਨਾਲ ਅਸ਼ਲੀਲਤਾ ਫੈਲਾ ਰਿਹਾ। ਦੁਬਈ ਦੇ ਵਿੱਚ ਵੀ ਇਹਦਾ ਰੈਕੋਰਡ ਮਾੜਾ ਸੀ, ਉੱਥੇ ਵੀ ਇਹਨੇ ਬਹੁਤ ਕੁੜੀਆਂ ਨਾਲ ਗਲਤ ਕੰਮ ਕੀਤਾ ਹੈ। ਹੁਣ ਇਹੋ ਜਿਹੇ ਬੰਦੇ ਨੂੰ, ਜੇ ਜਿਹੇ ਬੰਦਾ ਕਹੇ ਮੈਂ ਸੀਐਮ ਬਣਨਾ ਪੰਜਾਬ ਦਾ, ਤੁਸੀਂ ਲੋਕ ਕਹੋ ਹਾਂ ਹਾਂ ਆਪਾਂ ਅੰਮ੍ਰਿਤਪਾਲ ਮੂਤਪਾਲ ਨੂੰ ਸੀਐਮ ਬਣਾਉਂਦੇ ਆ, ਫਿਰ ਤਾਂ ਪੰਜਾਬ 'ਚ ਕੋਈ ਵੀ ਕੁੜੀ ਸੇਫ ਨਹੀਂ ਹੋਣੀ। ਚੰਗੇ ਭਲੇ ਘਰਾਂ ਦੀ ਕੁੜੀਆਂ ਚੱਕ ਚੱਕ ਲਿਜਾ ਕੇ ਇਹਨੇ ਸ਼ੋਸ਼ਣ ਕਰਨਾ। ਜੇਲ੍ਹ 'ਚ ਬੈਠੇ ਬੈਠੇ ਮੈਂ ਤੀਹ ਪੈਂਤੀ ਕਰੋੜ ਰੁਪਇਆ ਬੰਦਾ ਫੰਡ ਇਕੱਠੇ ਕਰੇ ਬੈਠਾ। ਦੱਸੋ ਜਨਾਬ ਜੀ, ਇੰਨਾ ਫੰਡ ਇਕੱਠੇ ਕਰੇ ਬੈਠੇ ਆ ਲੋਕ। ਪੈਸਾ ਕਮਾਉਣਾ ਹੈ ਲਾਈਫ ਦੇ ਵਿੱਚ, ਖਾਲਿਸਤਾਨ ਮੂਵਮੈਂਟ ਦੇ ਵਿੱਚ ਆ ਜਾਓ, ਇੱਕ ਅੱਧਾ ਇਦਾਂ ਦੇ ਕਾਂਡ ਕਰ ਦੋ, ਜੇਲ੍ਹਾਂ 'ਚ ਬਹਿ ਜਾਓ, ਤੁਹਾਡੇ ਪਰਿਵਾਰ ਨੂੰ ਫੰਡ ਹੀ ਫੰਡ, ਫੰਡ ਹੀ ਫੰਡ, ਹਨਾ? ਜੋ ਇਹ ਲੋਕ ਇਦਾਂ ਸੋਚਦੇ ਆ। ਇਹਦੇ ਨਾਲ ਦੇ ਹੋਰ ਵੀ ਬੜੇ ਬੈਠੇ ਜੇਲ੍ਹਾਂ 'ਚ, ਉਹਨਾਂ ਨੂੰ ਤਾਂ ਕੋਈ ਫੰਡ ਨਹੀਂ ਮਿਲਿਆ, ਕੱਖ ਨਹੀਂ ਮਿਲਿਆ, ਉਹ ਤਾਂ ਮੁੰਡੇ ਰੁੱਲ ਗਏ ਇਹਨਾਂ ਮਗਰ ਲੱਗ ਕੇ, ਨੋ ਡਾਊਟ। ਮੈਨੂੰ ਇੱਕ ਗੱਲ ਦੱਸੋ ਵੀ ਇਤਿਹਾਸ ਗਵਾਹ ਹੈ ਕਿ ਪੰਜਾਬ 'ਚ ਅੱਜ ਤੱਕ ਵੀ ਕੋਈ ਐਸਾ ਸੀਐਮ, ਕੋਈ ਐਸਾ ਨੇਤਾ ਜਾਂ ਕੋਈ ਐਸਾ ਸ਼ਖਸ ਆਇਆ ਜਿਹਨੇ ਭਲਾ ਕੀਤਾ? ਜਿਹੜਾ ਵੀ ਆਇਆ ਭੁੱਖਾ ਨੰਗਾ ਆਇਆ ਤਾਂ ਤਿੰਨ ਤਿੰਨ ਚਾਰ ਚਾਰ ਸੌ ਕਿੱਲੇ ਪੈਲੀ ਬਣਾ ਲਈ, ਮੈਂ ਕਹਿੰਦੀ ਕਰੋੜਾਂ ਦੀ ਕੋਠੀਆਂ ਬਣਾ ਲਈਆਂ। ਪਰ ਕਿਸੇ ਨੇ ਕਦੀ ਐਸਾ ਸੋਚਿਆ ਕਿ ਇੱਕ ਵੱਡੀ ਸਾਰੀ ਜਗ੍ਹਾ ਲਿੱਤੀ ਜਾਵੇ, ਚਾਹੇ ਉੱਥੇ ਬਿਲਡਿੰਗ ਬਣਾ ਦਿਓ, ਨਹੀਂ ਬਿਲਡਿੰਗ ਬਣਦੀ ਤਾਂ ਇੱਕ ਇੱਕ ਬੈੱਡਰੂਮ ਦੇ ਜਾਂ ਦੋ ਕੁ ਬੈੱਡਰੂਮ ਦੇ ਚੌਲ ਟਾਈਪ ਘਰ ਬਣਾ ਦਿਓ ਉਹ ਲੋਕਾਂ ਵਾਸਤੇ ਜਿਹੜੀ ਗਰੀਬੀ ਰੇਖਾ 'ਚ, ਜਿਨ੍ਹਾਂ ਕੋਲ ਛੱਤ ਹੈ ਨਹੀਂ।
ਫਿਰ ਕੁਛ ਐਸੇ ਹੌਸਪੀਟਲਸ ਖੜ੍ਹੇ ਕਰ ਦਿਓ ਵੀ ਜਿੱਥੇ ਸਰਕਾਰੀ ਹੌਸਪੀਟਲ ਦਾ ਹਾਲ ਤਾਂ ਸਭ ਨੂੰ ਹੀ ਪਤਾ ਹੈ, ਉੱਥੇ ਕੋਈ ਇਲਾਜ ਨਹੀਂ, ਜਿੱਥੇ ਗਰੀਬ ਆਪਣਾ ਇਲਾਜ ਕਰਾ ਪਾਉਣ ਮੁਫਤ 'ਚ। ਅੱਛੇ ਸਕੂਲਾਂ ਦਾ ਪ੍ਰਬੰਧ ਕਰ ਦਿਓ। ਨਾ, ਕਦੀ ਕਿਸੇ ਨੇ ਇਸ ਗੱਲ 'ਤੇ ਧਿਆਨ ਹੀ ਨਹੀਂ ਦਿੱਤਾ। ਗਰੀਬ ਬੰਦਾ ਅੱਜ ਵੀ ਪੰਜਾਬ 'ਚ ਮਰ ਰਿਹਾ। ਇੰਨੀ ਗਰਮੀ ਹੈ ਇਸ ਟਾਈਮ ਕਿ ਹਰੇਕ ਗਰੀਬ ਦੇ ਘਰ ਏਸੀ ਹੈਗਾ। ਜੇ ਏਸੀ ਲੈ ਵੀ ਲਊਗਾ ਨਾ ਗਰੀਬ, ਉਹ ਬਿੱਲ ਕਿੱਥੋਂ ਭਰੂਗਾ? ਹੁਣ ਅਸੀਂ ਵਿਦੇਸ਼ਾਂ 'ਚ ਬੈਠੇ ਹਾਂ, ਸਾਨੂੰ ਆਉਂਦੀਆਂ ਗੱਲਾਂ। ਇੱਥੇ ਜਿਹੜੇ ਘਰ ਬਣੇ ਆ, ਕਹਿ ਦਿੰਦੇ ਲੱਕੜ ਦੇ ਘਰ ਆ ਜੀ, ਦੋ ਦੋ ਤਿੰਨ ਤਿੰਨ ਕਰੋੜ ਦੇ ਲੱਕੜ ਦੇ। ਲੱਕੜ ਦੇ ਘਰ 'ਚ ਪੂਰੇ ਘਰ 'ਚ ਸੈਂਟਰ ਏਸੀ ਲੱਗੇ ਹੁੰਦੇ ਆ। ਗਰਮੀਆਂ 'ਚ ਘਰ ਠੰਡਾ, ਸਰਦੀਆਂ 'ਚ ਨਿੱਘੇ, ਚਾਹੇ ਕੋਈ ਅਮੀਰ ਚਾਹੇ ਗਰੀਬ, ਕਿਉਂਕਿ ਗੌਰਮੈਂਟ ਕਹਿੰਦੀ ਕਿ ਜ਼ਰੂਰੀ ਆ, ਉਹ ਇਨਸਾਨ ਨੂੰ ਸੁਵਿਧਾ ਦਿੰਦੇ ਆ, ਜ਼ਰੂਰੀ ਆ, ਔਰ ਇੰਡੀਆ ਨਾਲੋਂ ਬਿੱਲ ਵੀ ਘੱਟ ਆਉਂਦਾ। ਹੁਣ ਜੇ ਪੰਜਾਬ ਦੀ ਸਰਕਾਰ ਜਾਂ ਇੰਡੀਆ ਦੀ ਸਰਕਾਰ ਇਹ ਕਵੇ ਵੀ ਜਿਹੜੇ ਜਿਹੜੇ ਸ਼ਹਿਰਾਂ 'ਚ ਬਹੁਤ ਦੱਬ ਕੇ ਗਰਮੀ ਪੈਂਦੀ, ਕਿੰਨੇ ਬਜ਼ੁਰਗਾਂ ਦੀ ਮੌਤ ਹੋ ਜਾਂਦੀ ਬੱਚਿਆਂ ਦੀ ਲੂੰ ਲੱਗਣ ਨਾਲ, ਵੀ ਠੀਕ ਹੈ ਬੰਦਾ ਏਸੀ ਅਫੋਰਡ ਕਰ ਲੈਂਦਾ, ਖਰੀਦ ਲੈਂਦਾ ਛੋਟਾ ਜਿਹਾ, ਐਟਲੀਸਟ ਗਰਮੀ ਦੇ ਵਿੱਚ ਉਹ ਗਰੀਬੀ ਰੇਖਾ ਵਾਲੇ ਘਰਾਂ ਨੂੰ ਬਿੱਲ ਮਾਫ ਹੋਣਾ ਚਾਹੀਦਾ, ਤਾਂ ਕਿ ਉਹ ਰਾਤ ਭਰ ਸਕੂਨ ਨਾਲ ਤਾਂ ਸੌਣ। ਜੇ ਸਵੇਰੇ ਉਹ ਗਰੀਬ ਦਿਹਾੜੀ ਕਰਨ ਚੱਲਿਆ, ਜੇ ਕਿ ਰਿਕਸ਼ੇ ਵਾਲਾ ਸਵੇਰੇ ਦਿਹਾੜੀ ਤੇ ਚੱਲਿਆ, ਕੋਈ ਸਬਜ਼ੀ ਦਾ ਠੇਲਾ ਲਾਉਣ ਚੱਲਿਆ, ਕੋਈ ਗੋਲ ਗੱਪੇ ਰੇਹੜੀ ਲਾਉਣ ਚੱਲਿਆ, ਕੋਈ ਵੀ ਬੰਦਾ ਗਰੀਬ ਜਿਹੜਾ ਬਹੁਤ ਗਰੀਬੀ ਮਜ਼ਦੂਰੀ ਧੁੱਪੇ ਖੜੀ ਹੋ ਕੇ ਮਜ਼ਦੂਰੀ ਕਰਦਾ, ਐਟਲੀਸਟ ਰਾਤ ਨੂੰ ਘਰ ਆ ਕੇ ਉਹ ਬੰਦਾ ਅੱਠ ਨੌ ਘੰਟੇ ਕੋਈ ਸੋਹਣੀ ਚੱਜ ਦੀ ਨੀਂਦ ਤਾਂ ਸਵਰਗਾਂ 'ਚ ਸੋ ਜਾਊਗਾ। ਸਰਦੀਆਂ ਨਿਕਲ ਜਾਂਦੀਆਂ, ਬੰਦਾ ਗਰਮ ਕੱਪੜੇ ਪਾ ਲੈਂਦਾ, ਬਦਨ ਢੱਕ ਲੈਂਦਾ, ਪਰ ਗਰਮੀਆਂ ਬਹੁਤ ਔਖੀਆਂ। ਕੀ ਕਿਸੇ ਸਰਕਾਰ ਨੇ ਇੱਦਾਂ ਸੋਚਿਆ? ਨਾ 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 ਨਾ। ਪੰਜਾਬ ਦੀ ਕਿਸੇ ਵੀ ਆਈਆਂ ਗਈਆਂ ਸਰਕਾਰਾਂ, ਪਾਸਟ, ਫਿਊਚਰ, ਪ੍ਰੈਜ਼ੈਂਟ, ਜੋ ਵੀ ਹੈ ਵਟਐਵਰ, ਕਿਸੇ ਨੇ ਕਦੀ ਨਹੀਂ ਸੋਚਿਆ ਕਿਸੇ ਗਰੀਬ ਵਾਸਤੇ। ਹਰ ਬੰਦੇ ਨੇ ਆਪਣਾ ਘਰ ਭਰਿਆ, ਹਰ ਬੰਦੇ ਨੇ ਕਰੋੜਾਂ ਛਾਪਿਆ, ਮਹਿੰਗੀ ਤੋਂ ਮਹਿੰਗੀਆਂ ਗੱਡੀਆਂ ਕਢਾਈਆਂ ਤੇ ਆਪਣੇ ਬੱਚਿਆਂ ਨੂੰ ਰਾਇਲ ਲਾਈਫ ਦਿੱਤੀ। ਸਾਡੇ ਬੱਚੇ ਰਹਿ ਨਾ ਜਾਣ, ਸਾਡੇ ਬੱਚੇ ਮਹਿੰਗੀ ਤੋਂ ਮਹਿੰਗੀ ਗੱਡੀ ਚਲਾਉਣ, ਪਰ ਸੋਚੋ ਉਹ ਜਿਹੜੀ ਕਮਾਈ ਤੁਹਾਡੀ ਦੋ ਨੰਬਰ ਦੀ ਹੈ, ਉਹ ਤੁਹਾਡੇ ਧੀਆਂ ਤੇ ਪੁੱਤਾਂ ਤੇ ਪੈਣੀ ਪੈਣੀ ਹੈ ਤੇ ਨਿਕਲਣੀ ਨਿਕਲਣੀ ਹੈ। ਔਰ ਰੱਬ ਕੱਢੂਗਾ ਵੀ ਤੁਹਾਡੇ ਜਿਉਂਦੇ ਜੀ ਤੁਹਾਡੇ ਧੀ ਪੁੱਤ ਇਸ ਦੁਨੀਆ ਤੋਂ ਤੁਰਨਗੇ, ਰੱਬ ਐਂ ਕੱਢੂਗਾ। ਤੇ ਰੱਬ ਕੋਲ ਲੈ ਲਓ ਹੁਣ ਪੈਸਾ ਟੋਏ 'ਚ। ਅੱਜ ਵੀ ਗਰੀਬ ਇਨਸਾਨ ਪਿਸ ਰਿਹਾ ਪੰਜਾਬ ਵਿੱਚ, ਕੱਲ੍ਹ ਵੀ ਗਰੀਬ ਬੰਦਾ ਪਿਸ ਰਿਹਾ, ਪਰਸੋਂ ਵੀ ਗਰੀਬ ਹੀ ਪਿਸੂਗਾ। ਕਿਸੇ ਸਰਕਾਰ ਨੇ ਕੁਛ ਨਹੀਂ ਕਰਨਾ। ਉਹ ਇੱਕ ਆਮ ਆਦਮੀ ਪਾਰਟੀ ਦਾ ਬੰਦਾ ਪਤਾ ਨਹੀਂ ਕਿਹੜਾ ਜਿਹਦੀ ਮੋਬਾਈਲ ਸ਼ਾਪ ਸੀ, ਮੋਬਾਈਲ ਸ਼ਾਪ ਵਾਲੇ ਨੂੰ ਐਮ ਐਲ ਏ ਬਣਾਇਆ। ਪੁੱਛੋ ਵੀ ਉਹਨੇ ਪਤਾ ਨਹੀਂ ਕਹਿੰਦੇ ਦਸ ਬਾਰਾਂ ਕਿੱਲੇ ਜ਼ਮੀਨ ਲੈ ਲਈ, ਕਿੱਥੋਂ ਆ ਗਈ ਇੰਨੀ ਛੇਤੀ ਮੋਬਾਈਲ ਸ਼ਾਪ ਵਾਲੇ ਕੋਲ? ਕੋਠੀ ਬਣ ਰਹੀ ਉਹਦੀ। ਆਮ ਆਦਮੀ ਸਰਕਾਰ ਦੇ ਜਿੰਨੇ ਆਪ ਬਣੇ ਸੀ ਐਮ ਪੀ, ਐਮ ਐਲ ਏ, ਸਾਰਿਆਂ ਦੀ ਕੋਠੀਆਂ ਪੈ ਗਈਆਂ ਅਚਾਨਕ। ਕਮਾਲ ਦੀ ਗੱਲ ਹੈ। ਪਰ ਜਿਹੜਾ ਆਮ ਗਰੀਬ ਬੰਦਾ, ਉਹਨੂੰ ਤਾਂ ਕੋਈ ਫਰਕ ਨਹੀਂ ਪੈ ਰਿਹਾ। ਸਰਕਾਰ ਕਾਂਗਰਸ ਦੀ ਹੋਵੇ, ਸਰਕਾਰ ਬੀਜੇਪੀ ਦੀ ਹੋਵੇ, ਸਰਕਾਰ ਅਕਾਲੀਆਂ ਦੀ ਹੋਵੇ, ਸਰਕਾਰ ਹੋਵੇ ਆਮ ਆਦਮੀ ਪਾਰਟੀ ਦੀ, ਪਰ ਜਿਹੜਾ ਆਮ ਗਰੀਬ ਕਾਮਨ ਮੈਨ ਬੰਦਾ ਉਹ ਤਾਂ ਉੱਥੇ ਖੜਾ ਅੱਜ ਵੀ। ਉਹਦੇ ਵਾਸਤੇ ਕੋਈ ਸੁੱਖ ਸੁਵਿਧਾ ਨੂੰ ਭਗਵੰਤ ਮਾਨ ਨੇ ਤਿੰਨ ਸੌ ਯੂਨਿਟ ਕੀ ਫ੍ਰੀ ਕੀਤੀ ਸੀ, ਕਹਿੰਦੇ ਬੰਦ ਕਰ ਦੇਣੀ ਆ।
ਹੁਣ ਕਹਿੰਦੇ ਜੀ ਭਗਵੰਤ ਮਾਨ ਨੇ ਕੁਛ ਨਹੀਂ ਖਾਧਾ, ਕੋਈ ਘਪਲਾ ਨਹੀਂ ਕੀਤਾ, ਇਮਾਨਦਾਰੀ ਨਾਲ ਕੰਮ ਕਰ ਰਿਹਾ, ਪਰ ਫਿਰ ਪਚਾਸੀ ਹਜ਼ਾਰ ਕਰੋੜ ਦਾ ਇਹਨਾਂ ਨੇ ਫਿਰ ਪੰਜਾਬ ਤੇ ਲੋਨ ਲੈ ਲਿਆ। ਹੁਣ ਲੋਨ ਤੇ ਲੋਨ, ਲੋਨ ਤੇ ਲੋਨ ਚੱਕੀ ਜਾਂਦੇ ਆ, ਕਰਜ਼ਾ ਹੀ ਕਰਤਾ ਪੰਜਾਬ। ਪਰ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਉਹ ਪੈਸਾ ਜਾਂਦਾ ਕਿੱਥੇ ਆ? ਦੱਸੋ ਮੈਨੂੰ, ਪੰਜਾਬ 'ਚ ਕਿਹੜਾ ਬਹੁਤ ਵੱਡਾ ਐਸਾ ਕਾਰਜ ਹੋਇਆ ਜਿੱਥੇ ਉਹ ਪੈਸਾ ਲੱਗਿਆ? ਇਹ ਮੇਰੇ ਵਰਗੇ ਲੋਕ ਪੁੱਛ ਰਹੇ ਸਵਾਲ, ਤੁਸੀਂ ਪੁੱਛੋ, ਤੁਸੀਂ ਜਨਤਾ ਜਨਾਰਦਨ ਹੋ, ਜਾਗੋ, ਵੋਟਾਂ ਪਾਉਣ ਤੋਂ ਪਹਿਲੇ ਪੁੱਛੋ। ਹੁਣ ਜੇ ਕੋਈ ਭਗਵੰਤ ਮਾਨ ਖਾ ਗਿਆ, ਭਗਵੰਤ ਤੋਂ ਉੱਤੇ ਵੀ ਬੰਦੇ ਬੈਠੇ ਆ ਜਿਹੜੇ ਨਿਬੇੜ ਰਹੇ ਆ। ਇਹ ਤਾਂ ਭਗਵੰਤ ਦੀ ਸਰਕਾਰ ਜਾਊਗੀ ਤੇ ਜਿੱਦਾਂ ਮਜੀਠੀਆ ਅੰਦਰ ਕਰਾਇਆ ਫਰੋਲਾ ਫਰੋਲੀਆਂ ਕਰਕੇ, ਉਹ ਵੀ ਫਿਰ ਵਾਰੀ ਦਾ ਵੱਟਾ ਲੈਣਗੇ। ਸੋ ਇਹਨਾਂ ਦਾ ਹੁਣ ਯੁੱਧ ਬਹੁਤ ਲੰਬਾ ਚੱਲੂਗਾ। ਇਹਦੇ ਵਿੱਚ ਜਿਹੜਾ ਪਿਸਣਾ ਉਹ ਕਾਮਨ ਮੈਨ ਨੇ ਪਿਸਣਾ। ਸੋ ਕਾਮਨ ਮੈਨ ਜਿਹੜੇ ਪੰਜਾਬ 'ਚ ਮਿਡਲ ਕਲਾਸ ਫੈਮਿਲੀ 'ਚ ਗਰੀਬ ਲੋਕ ਆ, ਆਪਣਾ ਆਪਣਾ ਕਿਨਾਰਾ ਕਰ ਲਓ, ਇਹਨਾਂ ਦੀ ਰਾਜਨੀਤੀਆਂ ਤੋਂ ਦੂਰ ਹੋ ਜਾਓ। ਲੋਕੀ ਥੋੜ੍ਹੀ ਜਿਹੀ ਗਰੋਸਰੀ ਪਿੱਛੇ, ਕਿਚਨ ਦੇ ਸਮਾਨ ਪਿੱਛੇ, ਇੱਕ ਬੋਤਲ ਪਿੱਛੇ, ਦੋ ਸੌ ਰੁਪਏ ਪਿੱਛੇ ਵੋਟ ਪਾਉਣ ਤੁਰ ਜਾਂਦੇ ਗਲਤ ਬੰਦਿਆਂ ਨੂੰ। ਤਾਂ ਹੀ ਪੰਜਾਬ ਅੱਜ ਭਰ ਰਿਹਾ। ਜੇ ਤੁਸੀਂ ਆਪਣੇ ਜ਼ਮੀਰ ਨੂੰ ਜਗਾਓਗੇ ਨਾ, ਸੁੱਤੇ ਜ਼ਮੀਰ ਨੂੰ, ਇਹਨੂੰ ਜਗਾਓ। ਬਹੁਤ ਚਿਰ ਤੋਂ ਨੀਂਦ 'ਚ ਸੁੱਤਾ, ਬਹੁਤ ਲੰਬੀ ਨੀਂਦ ਹੋ ਗਈ, ਇਹਨੂੰ ਜਗਾਓ। ਸੋਚੋ ਕੌਣ ਸਹੀ ਤੇ ਕੌਣ ਗਲਤ ਆ। ਖਤਮ ਕਰਤਾ ਇਹ ਲੋਕਾਂ ਨੇ ਪੰਜਾਬ ਨੂੰ, ਪਰ ਗਰੀਬੀ ਉੱਥੇ ਦੀ ਉੱਥੇ ਹੀ ਆ।